ਜੋ ਸਾਡੇ ਕਲੱਬ ਮੈਂਬਰਸ ਗਰੀਨ ਸਿਟੀ, ਡਾਕਟਰ ਸਾਹਿਬਾਨ ਤੇ ਪਹੁੰਚੇ ਹੋਏ ਸਾਰੇ ਹੀ ਮੈਂਬਰਸ ਦਾ ਮੈਂ ਬਹੁਤ ਬਹੁਤ welcome ਕਰਦਾ ਹਾਂ, ਧੰਨਵਾਦ ਕਰਦਾ ਹਾਂ। ਅੱਜ ਸਭ ਤੋਂ ਪਹਿਲਾਂ ਮੈਂ ਡਾਕਟਰ ਨਰੇਸ਼ ਭੰਡਾਰੀ ਨੂੰ ਵਧਾਈ ਦਿੰਦਾ ਉਹਨਾਂ ਦੇ ਬਰਥਡੇ ਤੇ ਕਿ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਉਹਨਾਂ ਦੇ ਬਰਥਡੇ ਤੇ ਗਰੀਨ ਸਿਟੀ ਕਲੱਬ ਵੱਲੋਂ ਇਲੈਕਟ੍ਰੋ ਹੋਮੋਪੈਥਿਕ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਲਗਭਗ 200 ਮਰੀਜ਼ਾਂ ਦੀ ਚੈੱਕਅਪ ਕੀਤਾ ਗਿਆ। ਇਹਦੇ ਵਿੱਚ ਮੈਨੂੰ ਵਿਸ਼ਵਾਸ ਹੈ ਕਿ ਜੋ ਡਾਕਟਰ ਸਾਹਿਬ ਨੇ ਉਹਨਾਂ ਨੂੰ ਸਲਾਹ ਦਿੱਤੀ ਹੈ, ਮੈਡੀਸਨ ਦਿੱਤੀ ਹੈ, ਉਹ ਉਸ ਨਾਲ ਪੇਸ਼ੈਂਟਸ ਦਾ ਬਹੁਤ ਬੈਨੀਫਿਟ ਹੋ। ਧੰਨਵਾਦ।
ਅੱਜ ਗਰੀਨ ਸਿਟੀ ਕਲੱਬ ਵੱਲੋਂ ਜੋ ਇਲੈਕਟ੍ਰੋਹੋਮਿਓਪੈਥੀ ਦਾ ਕੈਂਪ ਲਗਾਇਆ ਗਿਆ ਹੈ, ਇਹ ਬਿਲਕੁਲ ਫ੍ਰੀ ਲਗਾਇਆ ਗਿਆ ਹੈ। ਅੱਜ ਦੇ ਦਿਨ ਸਾਡੇ ਹੀ ਕਲੱਬ ਦੇ ਮੈਂਬਰਸ ਡਾਕਟਰ ਨਰੇਸ਼ ਭੰਡਾਰੀ ਜੀ ਦਾ ਬਰਥਡੇ ਹੈ। ਇਹਨਾਂ ਨੇ ਆਪਣੇ ਬਰਥਡੇ ਦੀ ਖੁਸ਼ੀ ਵਿੱਚ 15 ਦਿਨ ਦੀ ਫ੍ਰੀ ਮੈਡੀਸਨ ਸਾਰਿਆਂ ਨੂੰ ਦਿੱਤੀ ਹੈ। ਇਲੈਕਟ੍ਰੋਹੋਮਿਓਪੈਥੀ ਨਾਲ ਅਸੀਂ ਸੋਚਦੇ ਹਾਂ ਕਿ ਹਰ ਇੱਕ ਜੋ ਇਨਸਾਨ ਹੈ, ਆਦਮੀ ਹੈ, ਉਹ ਤੰਦਰੁਸਤ ਹੋ ਕੇ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਲੈਕਟ੍ਰੋਹੋਮਿਓਪੈਥੀ ਇੱਕ ਕੁਦਰਤੀ ਇਲਾਜ ਪ੍ਰਣਾਲੀ ਹੈ, ਜਿਸ ਦੇ ਸਿਰਫ ਤੇ ਸਿਰਫ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਵੀ ਨਹੀਂ, ਕਿਉਂਕਿ ਇਹ ਜਿਹੜਾ ਮਨੁੱਖੀ ਸਰੀਰ ਤੇ ਇਹਦਾ ਕੋਈ ਬੁਰਾ ਪ੍ਰਭਾਵ ਨਹੀਂ ਹੁੰਦਾ। ਸ਼ੁੱਧ ਜਿਹੜੀਆਂ ਜੜੀਆਂ ਬੂਟੀਆਂ ਤੋਂ ਇਹ ਤਿਆਰ ਕੀਤੀ ਜਾਂਦੀ ਹੈ ਔਰ ਹਾਨੀ ਰਹਿਤ ਹੈ। ਇਹਦੇ ਵਿੱਚ ਕੋਈ ਕੈਮੀਕਲ, ਕੋਈ ਰਸਾਇਣ ਨਹੀਂ ਹੁੰਦਾ ਔਰ ਜਿਹੜੀ ਇਹਦੀ ਮੈਡੀਸਨ ਹੈ, ਇਹ ਬਹੁਤ ਅੱਛੇ ਤਰੀਕੇ ਨਾਲ ਸਰੀਰ ਤੇ ਕੰਮ ਕਰਦੀ ਹੈ। ਜਿਵੇਂ ਅੱਜ ਕੱਲ੍ਹ ਵੱਡੀਆਂ ਵੱਡੀਆਂ ਬਿਮਾਰੀਆਂ ਜਿਨ੍ਹਾਂ ਨੂੰ ਮਾਡਰਨ ਮੈਡੀਕਲ ਸਾਇੰਸ ਜਾਂ ਕੋਈ ਹੋਰ ਸਾਇੰਸ ਰਿਕਵਰ ਨਹੀਂ ਕਰ ਪਾਉਂਦੀ, ਤੇ ਸਾਡੀ ਜਿਹੜੀ ਪੈਥੀ ਹੈ ਬੜੀ ਈਜ਼ੀਲੀ, ਬੜੇ ਸੌਖੇ ਤਰੀਕੇ ਨਾਲ ਇਹਨਾਂ ਨੂੰ ਕਿਉਰ ਕਰ ਲੈਂਦੀ ਹੈ।
ਤੇ ਇੱਕ ਜਿਹੜੀ ਮੈਡੀਸਨ ਹੈਗੀ ਹੈ, ਇਹ ਕਿਸ ਤਰ੍ਹਾਂ ਦੀ ਕੁਆਂਟੀਟੀ ਹੁੰਦੀ ਹੈ, ਕੀ ਮਤਲਬ ਕਿ ਹੁੰਦਾ ਹੈ, ਜਿਵੇਂ ਆਪਾਂ ਪੈਰਾਸੀਟਾਮੋਲ ਹੈ, 500 mg ਹੈ, ਇਹਦੀ ਕੀ ਮੇਜਰਮੈਂਟ ਹੁੰਦੀ ਹੈ, ਕੀ ਡਿਗਰੀ ਹੁੰਦੀ ਹੈ? ਕਈ ਵਾਰ ਸਿਵਲ ਹਸਪਤਾਲ 'ਚ ਜਾਂ ਕਿਤੇ ਹੋਰ ਡਾਕਟਰ ਤੇ ਜਾਂਦੇ ਆ, ਉਹ ਕਹਿੰਦਾ ਵੀ ਇਹ ਤਾਂ ਦਵਾਈ ਦਾ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿਹੜੀ ਦਵਾਈ ਕਿੰਨੀ ਕੁਆਂਟੀਟੀ ਚੱਲ ਰਹੀ ਹੈ।
ਬਿਲਕੁਲ ਸਰ, ਤੁਹਾਡੀ ਗੱਲ ਦਰੁਸਤ ਹੈ। ਉਹਨਾਂ ਨੂੰ ਨਹੀਂ ਪਤਾ ਲੱਗੇਗਾ ਕਿਉਂਕਿ ਉਹਨਾਂ ਦੀ ਸਟੱਡੀ ਸਾਡੀ ਸਟੱਡੀ 'ਚ ਫਰਕ ਹੈ। ਜਿਹੜੀ ਸਾਡੀ ਫਿਜ਼ੀਓਲੋਜੀ, ਅਨਾਟਮੀ ਹੈ, ਉਹ ਸੇਮ ਹੁੰਦੀ ਹੈ, ਪਰ ਜਿਹੜੀ ਸਾਡੀ ਮਟੀਰੀਆ ਮੈਡੀਕਾ ਹੈ, ਉਹ ਉਹਨਾਂ ਤੋਂ ਵੱਖਰੀ ਹੈ, ਕਿਉਂਕਿ ਜਿਹੜੀ ਸਾਡੀ ਮੈਡੀਸਨ ਹੈ ਇਹ ਕਰੂਡ ਤੋਂ ਤਿਆਰ ਹੁੰਦੀ ਹੈ। ਪਹਿਲਾਂ ਕਰੂਡ ਫਾਰਮ 'ਚ ਹੁੰਦੀ ਹੈ, ਉਸ ਤੋਂ ਬਾਅਦ ਫਿਰ ਇਸ ਨੂੰ ਅਸੀਂ ਡਿਲੂਟ ਕਰਦੇ ਹਾਂ। ਡਿਲੂਟ ਕਰਕੇ D3 ਚ ਆਉਂਦੀ ਹੈ। D3 ਤੋਂ ਬਾਅਦ ਅਸੀਂ ਡਿਲੂਟ ਕਰਕੇ ਜਿਹੜੀ ਹੈ ਸਾਡੇ ਪੇਸ਼ੈਂਟ ਨੂੰ ਖਾਣ ਵਾਸਤੇ ਜਾਂ ਪੀਣ ਵਾਸਤੇ ਅਸੀਂ ਉਹ ਡ੍ਰੌਪਸ ਦੇ ਰੂਪ 'ਚ ਦਿੰਦੇ ਹਾਂ, ਜਿਹਦੀ ਕਿ ਜਿਹੜੀ ਜਿਵੇਂ D5, D4, D6 ਇਸ ਤਰ੍ਹਾਂ ਅਸੀਂ ਦਿੰਦੇ ਹਾਂ। ਉਹ ਜਿਹੜੇ ਸਾਡੀ ਵਿਧੀ ਪੜ੍ਹੇ ਹੋਏ ਡਾਕਟਰ ਨੇ, ਜ਼ਿਆਦਾਤਰ ਉਹਨਾਂ ਨੂੰ ਉਸ ਗੱਲ ਦੀ ਸਮਝ ਆਉਂਦੀ ਹੈ ਜੀ।
ਇਹ ਕਿਹੋ ਜਿਹੇ ਪੇਸ਼ੈਂਟ ਨੂੰ ਕਿਸ ਤਰ੍ਹਾਂ ਦੀ ਬਿਮਾਰੀ ਤੁਸੀਂ ਮਤਲਬ ਕਿ ਠੀਕ
ਇਹ ਸਾਡੀ ਜਿਹੜੀ ਪੈਥੀ ਹੈਗੀ ਹੈ, ਇਹ ਸਾਡੇ ਸਾਰੇ ਸਰੀਰ ਨੂੰ ਹੀ ਠੀਕ ਕਰਦੀ ਹੈ, ਕਿਉਂਕਿ ਸਾਡੇ ਸਰੀਰ ਦੇ ਵਿੱਚ ਜਿਹੜੇ ਵਿਗਾੜ ਆਉਂਦੇ ਆ, ਸਾਡੀ ਜਿਹੜੇ ਜਨਮਦਾਤਾ ਨੇ ਇਸ ਪੈਥੀ ਤੋਂ, ਇਹਨਾਂ ਦਾ ਮੰਨਣਾ ਹੈ ਵੀ ਬਲੱਡ ਔਰ ਲਿੰਫ, ਰਸ ਔਰ ਰਕਤ, ਜੇ ਇਹਦੇ ਵਿੱਚ ਕੋਈ ਵਿਗਾੜ ਪੈਂਦਾ ਤਾਂ ਸਾਡੀ ਸਰੀਰ 'ਚ ਵਿਗਾੜ ਪੈਂਦਾ। ਤੇ ਸਾਡੀ ਜਿਹੜੀ ਪੈਥੀ ਹੈ ਉਹ ਰਸ ਨੂੰ ਔਰ ਰਕਤ ਨੂੰ ਪਿਓਰ ਕਰਦੀ ਹੈ। ਕੋਈ ਵੀ ਬਿਮਾਰੀ ਹੈ ਜਿਹੜੀ, ਉਹ ਸਾਡੇ ਸਰੀਰ 'ਚੋਂ ਉਤਪੰਨ ਹੁੰਦੀ ਹੈ ਤੇ ਸਰੀਰ ਉਹਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ। ਸਾਡਾ ਤਾਂ ਸਿਰਫ ਕੰਮ ਇਹ ਹੁੰਦਾ ਵੀ ਉਸ ਚੀਜ਼ ਨੂੰ ਬੈਲੈਂਸ ਕਰਨਾ।
ਕੀ ਨਾਮ ਹੈ ਸਰ?
ਮੇਰਾ ਨਾਮ doctor Jagtar Singh Sekhon, chairman electro homeopathic doctors medical association, ਜੋ ਕਿ ਰਜਿਸਟਰਡ ਹੈਗੀ ਹੈ ਔਰ ਪੰਜਾਬ, ਹਰਿਆਣਾ, ਹਿਮਾਚਲ, ਆਲ ਓਵਰ ਇੰਡੀਆ ਦੇ ਵਿੱਚ ਸਾਰੀਆਂ ਸਟੇਟਾਂ 'ਚ ਕੰਮ ਕਰ ਰਹੀ ਹੈ ਔਰ ਸਾਡੀ ਐਸੋਸੀਏਸ਼ਨ ਪੰਜਾਬ ਦੇ ਵਿੱਚ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ।
ਤੁਸੀਂ ਅੱਜ ਠੀਕ ਹੋਣ ਤੇ ਬਿਮਾਰੀ ਦੇ ਕੋਲ ਕਿ ਪਰਮਾਨੈਂਟ?
ਡਿਪੈਂਡ ਕਰਦਾ ਹੈਗਾ ਰੋਗ ਦਾ ਸਮਾਂ, ਇਨਕੂਬੇਸ਼ਨ ਪੀਰੀਅਡ। ਕੁਛ ਸਮੱਸਿਆਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਕੁਛ ਘੰਟਿਆਂ 'ਚ ਠੀਕ ਹੋ ਜਾਂਦੀਆਂ, ਲਾਈਕ ਡੇਂਗੀ ਫੀਵਰ ਵਗੈਰਾ ਹੋ ਗਿਆ ਤਾਂ ਉਹ ਕੁਛ 24, 36 ਘੰਟੇ, 48 ਘੰਟੇ ਦੇ ਵਿੱਚ ਵਿੱਚ ਰਿਕਵਰ ਹੋ ਜਾਂਦੀਆਂ। ਕਰੋਨਿਕ ਕੇਸ ਹੈਗੇ ਆ, ਲਾਈਕ ਥਾਇਰੋਇਡ ਹੋ ਗਿਆ ਜਾਂ ਰਸੌਲੀਆਂ ਹੋ ਜਾਂਦੀਆਂ, ਫਾਈਬਰੋਇਡ ਵਗੈਰਾ ਹੁੰਦੀਆਂ ਹੈਗੀਆਂ, ਸਟੋਨਸ ਹੁੰਦੀਆਂ ਹੈਗੀਆਂ, ਉਹ 4 ਮਹੀਨੇ, 6 ਮਹੀਨੇ, ਸਾਲ ਵੀ ਲੱਗ ਜਾਂਦਾ। ਡਿਪੈਂਡ ਕਰਦਾ ਹੈਗਾ ਡਿਜ਼ੀਜ਼ ਦੇ ਉੱਪਰ। ਇਲੈਕਟ੍ਰੋਹੋਮਿਓਪੈਥੀ ਪਿਛਲੇ ਲਗਭਗ 2008 ਤੋਂ ਲੈ ਕੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਹਾਲਾਂਕਿ ਇੰਡੀਆ ਦੇ ਵਿੱਚ ਇਲੈਕਟ੍ਰੋਹੋਮਿਓਪੈਥੀ ਜਿਹੜੀ ਹੈਗੀ ਆ 1890 ਦੇ ਵਿੱਚ ਆ ਚੁੱਕੀ ਸੀਗੀ, ਬਟ ਕੁਛ ਕਾਰਨਾਂ ਕਰਕੇ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਪ੍ਰਚਲਿਤ ਨਹੀਂ ਹੋ ਪਾਈ। ਲੇਕਿਨ ਜਿਹੜੀ ਸਾਡੀ ਟੀਮ ਹੈਗੀ ਹੈ ਪੰਜਾਬ ਦੇ ਵਿੱਚ, 2008 ਤੋਂ ਲੈ ਕੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਔਰ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਹੁਣ ਇਸ ਤੋਂ ਜਾਣੂ ਨੇ, ਇਹਨੂੰ ਜਾਣਦੇ ਨੇ ਔਰ ਲੋਕ ਖੁਦ ਮੰਗ ਕਰਦੇ ਹੈਗੇ ਕਿ ਸਾਨੂੰ ਇਲੈਕਟ੍ਰੋਹੋਮਿਓਪੈਥੀ ਦਵਾਈਆਂ ਦਿਓ। ਤੋ ਅੱਜ ਦੇ ਸਮੇਂ ਦੇ ਵਿੱਚ ਇਲੈਕਟ੍ਰੋਹੋਮਿਓਪੈਥੀ ਦਾ ਜਿਹੜਾ ਹੈਗਾ ਸਮਾਜ ਨੂੰ ਬਹੁਤ ਵੱਡਾ ਕਹਿ ਸਕਦੇ ਹਾਂ ਦੇਣ ਵੀ ਕਹਿ ਸਕਦੇ ਹਾਂ, ਰੋਲ ਵੀ ਕਹਿ ਸਕਦੇ ਹੈਗੇ ਕਿ ਜੇ ਆਪਾਂ ਆਪਣੇ ਪਰਿਵਾਰ ਨੂੰ, ਸਮਾਜ ਨੂੰ ਬਚਾਉਣਾ ਤਾਂ ਆਪਾਂ ਨੂੰ ਇਸ ਪੈਥੀ ਨੂੰ ਅਪਣਾਉਣਾ ਚਾਹੀਦਾ, ਕਿਉਂਕਿ ਇਸ ਪੈਥੀ ਦਾ ਸਰੀਰ ਦੇ ਉੱਪਰ ਕੋਈ ਵੀ ਬੁਰਾ ਪ੍ਰਭਾਵ ਨਹੀਂ ਹੈ। ਇਹ ਹਰਬਲ ਹੈਗੀ ਆ, ਇਕੋ ਫਰੈਂਡਲੀ ਹੈਗੀ ਹੈ, ਕਿਉਂਕਿ ਜਦੋਂ ਅਸੀਂ
ਇਸ ਦੇ ਵਿੱਚ 114 ਪਲਾਂਟ ਪਾਏ ਜਾਂਦੇ ਆ, ਜਿਹੜੇ ਕਿ ਨਾਨ ਪੁਆਇਜ਼ਨਲੈਸ। ਇਹ 114 ਪਲਾਂਟਸ ਤੋਂ ਤਿਆਰ ਕੀਤੀ ਜਾਂਦੀ ਹੈ, ਜਿਹੜੇ ਕਿ 100% ਸ਼ੁੱਧ ਹਰਬਲ ਪਲਾਂਟਸ ਪਾਏ ਜਾਂਦੇ ਆ, ਜਿਨ੍ਹਾਂ 'ਚ ਕੋਈ ਵੀ ਪੁਆਇਜ਼ਨ ਵਾਲਾ ਪਲਾਂਟ ਨਹੀਂ ਪਾਇਆ ਜਾਂਦਾ।
ਇਹਦੀ ਕੋਈ ਟੈਸਟਿੰਗ ਵੀ ਹੁੰਦੀ ਹੈ, ਕੋਈ ਲੈਬ ਟੈਸਟਿੰਗ ਤੁਹਾਡੇ ਵੱਲੋਂ ਇੰਟਰਨਲ ਕੋਈ ਟੈਸਟਿੰਗ ਹੈ ਜਾਂ ਕੋਈ ਕਿਸ ਤਰ੍ਹਾਂ ਦੇ ਟੈਸਟ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਸਾਡੀ ਫਾਰਮੇਸੀ ਰੈਵਸਨ ਫਾਰਮੇਸੀ ਹਿਮਾਚਲ ਚੰਬਾ, ਸਾਡੀਆਂ 38 ਮੈਡੀਸਨ ਹੈ, ਠੀਕ। ਇਹਨਾਂ ਮੈਡੀਸਨਾਂ ਦੇ ਰਿਜ਼ਲਟ ਇੰਨੇ ਅੱਛੇ ਪਾਏ ਗਏ ਹੈ, ਇਹਨਾਂ ਨੂੰ ਟੈਸਟ ਡਾਇਗਨੋਜ਼ ਦੇ ਦਰਮਿਆਨ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਪੁਆਇਜ਼ਨ ਵਾਲੇ ਪਲਾਂਟ ਨਹੀਂ ਪਾਏ ਗਏ ਔਰ ਬੜੇ ਅੱਛੇ ਇਹਨਾਂ ਦੇ ਜੋ ਟੈਸਟਿੰਗ ਰਿਜ਼ਲਟ ਪਾਏ ਗਏ ਹੈ। ਦੇਖੋ, ਇਲੈਕਟ੍ਰੋ ਹੋਮਿਓਪੈਥੀ ਮੈਡੀਸਨ ਸ਼ੁੱਧ ਹਰਬਲ ਤੋਂ ਤਿਆਰ ਔਰ ਜਦ ਸਾਡੇ ਅੰਦਰ ਇਹ ਜਾਂਦੀ ਹੈ ਤਾਂ ਪੇਸ਼ੈਂਟ ਦੇ ਹਰ ਲਾ ਇਲਾਜ ਰੋਗਾਂ ਨੂੰ ਜੜ੍ਹ ਤੋਂ ਖਤਮ ਕਰਨ ਦੀ ਸ਼ਮਤਾ ਰੱਖਦੀ ਹੈ। ਔਰ ਜੈਸਾ ਸਾਡਾ ਖਾਣ ਪਾਨ ਹੁੰਦਾ, ਅਸੀਂ ਖਾਣ ਪਾਨ ਨੂੰ ਨਾੜੀ ਵਿਗਿਆਨ ਦੇ ਦੁਆਰਾ, ਨਬਜ਼ ਦੇ ਦੁਆਰਾ ਚੈੱਕ ਕਰਕੇ ਦੱਸਣਾ ਹੁੰਦਾ ਹੈ, ਉਹਦਾ ਆਭਾਸ ਲੈਣਾ ਹੁੰਦਾ ਹੈ ਕਿ ਸਾਨੂੰ ਕਿਸ ਤਰ੍ਹਾਂ ਦਾ ਖਾਣਾ ਚਾਹੀਦਾ ਹੈ, ਸਾਨੂੰ ਬਿਮਾਰ ਕੌਣ ਕਰ ਰਿਹਾ ਹੈ, ਸਾਡਾ ਖਾਣ ਪੀਣ।
ਡਾਕਟਰ, ਇੱਕ ਨੰਬਰ।
ਤੁਹਾਨੂੰ ਛੋਟਾ ਜਿਹਾ ਇੱਕ ਐਗਜ਼ਾਮਪਲ ਦੇਣ ਲੱਗੇ ਹਾਂ। ਇੱਕ ਵਕਤ ਉਹ ਹੁੰਦਾ ਸੀ ਜਦੋਂ ਇਨਸਾਨਾਂ ਦੀ ਜਿਹੜੀ ਉਮਰ ਸੀ ਉਹ 100, 150, 200, 300 ਸਾਲ ਹੋਇਆ ਕਰਦੀ ਸੀ, ਪਲੱਸ ਹੋਇਆ ਕਰਦੀ ਸੀ। ਲੇਕਿਨ ਅੱਜ ਕੱਲ੍ਹ ਦੀ ਉਮਰ ਘਟਦੀ ਘਟਦੀ ਜੇ 50, 40 ਦੀਆਂ ਗੱਲਾਂ ਕਰੀਏ ਤਾਂ ਉੱਥੋਂ ਤੱਕ ਰਹਿ ਚੁੱਕੀ ਹੈ ਔਰ ਬਹੁਤ ਬੜੀ ਘੱਟ ਉਮਰ ਦੇ ਵਿੱਚ ਹੀ ਚਲੇ ਜਾਂਦੇ ਆ, ਉਸ ਤੋਂ ਵੀ ਨੀਚੇ ਆ ਗਈ ਗੱਲ। ਹੁਣ ਇੱਥੇ ਆਇਆ ਖਾਣ ਪੀਣ ਦਾ ਗੱਲ। ਪਹਿਲੇ ਲੋਕ ਜਿਹੜੇ ਸੀਗੇ ਇਨਸਾਨ ਪਹਿਲਾਂ ਦੇ, ਉਹ ਘਰੋਂ ਬਾਹਰ ਜਾਇਆ ਕਰਦੇ ਸੀ ਟੋਇਲਟ, ਉਹ ਜਦੋਂ ਟੋਇਲਟ ਬਾਹਰ ਜਾਂਦੇ ਸੀ ਤਾਂ ਉਹ ਆਪਣਾ ਵੇਸਟ ਮਟੀਰੀਅਲ ਨੂੰ ਸੀਨ ਕਰਦੇ ਸੀ, ਦੇਖਦੇ ਸੀ ਕਿ ਉਹਨਾਂ ਦੇ ਵਿੱਚ ਮਲੱਪ ਹੁੰਦੇ ਸੀਗੇ, ਕੀੜੇ ਹੁੰਦੇ ਸੀ, ਸੁੰਡ ਹੁੰਦੇ ਸੀ। ਤਦ ਉਹ ਕੋਈ ਨਾ ਕੋਈ ਆਪਣਾ ਉਪਰਾਲਾ ਕਰ ਲੈਂਦੇ ਸੀ ਕਿ ਉਹਨਾਂ ਦੇ ਅੰਦਰੋਂ ਬੈਕਟੀਰੀਆ, ਕੀਟਾਣੂ, ਕੀੜੇ ਮਕੌੜੇ ਅੰਦਰੋਂ ਖਤਮ ਕਰਕੇ ਸਰੀਰ ਨੂੰ ਸਾਫ਼ ਕਰ ਲੈਣ। ਪਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈਗਾ, ਇਨਸਾਨ ਦੇ ਖਾਣੇ ਕਿੰਨੇ ਬਦਲ ਗਏ, ਮਾੜੇ ਫਾਸਟ ਫੂਡ ਇੰਨੇ ਜਦੋਂ ਅੰਦਰ ਜਾ ਰਹੇ ਤਾਂ ਸਾਡੇ ਸਰੀਰ ਦੇ ਅੰਦਰ, ਕਿਉਂਕਿ ਅਸੀਂ ਹੁਣ ਟੋਇਲਟ ਜਾਂਦੇ ਹਾਂ ਤਾਂ ਬਟਨ ਜਾਂ ਦੱਬ ਦਿੰਦੇ ਹਾਂ, ਪੁਸ਼ ਕਰਦੇ ਹਾਂ, ਅਸੀਂ ਆਪਣੀ ਗੰਦਗੀ ਤਾਂ ਦੇਖਦੇ ਨਹੀਂ ਵੀ ਉਹ 'ਚ ਕੀੜੇ ਹੈਗੇ ਕਿ ਨਹੀਂ ਹੈਗੇ, ਕੀਟਾਣੂ ਹੈਗੇ ਕਿ ਨਹੀਂ, ਕਿਸ ਤਰ੍ਹਾਂ ਦੀ ਮਾਤਰਾ ਦੇ ਹੈ। ਔਰ ਉਹੀ ਬੈਕਟੀਰੀਆ, ਉਹੀ ਕੀਟਾਣੂ, ਉਹੀ ਸੁੰਡ, ਉਹੀ ਮੁਲੱਪ ਜਦੋਂ ਸਾਡੇ ਸਰੀਰ ਦੀ ਗੰਦਗੀ ਖਾ ਰਿਹਾ, ਉਹ ਖਾ ਖਾ ਕੇ ਆਪਣੀ ਪੈਦਾਵਾਰ ਸਰੀਰ ਦੇ ਅੰਦਰ ਬੱਚਿਆਂ ਨੂੰ ਜਨਮ ਦੇ ਕੇ ਉਹੀ ਸਾਡਾ weight ਵੱਧ ਰਿਹਾ ਹੈ, ਉਹੀ ਸਾਡੇ ਅੰਦਰ ਬਿਮਾਰੀਆਂ ਦਾ ਕਾਰਨ ਵੱਧ ਰਿਹਾ ਹੈ, ਉਹੀ ਸਾਨੂੰ ਖੋਖਲਾ ਕਰ ਰਿਹਾ ਹੈ, ਉਹੀ ਸਾਨੂੰ ਹਰ ਲਾਇਲਾਜ ਬਿਮਾਰੀ ਵੱਲ ਲੈ ਕੇ ਜਾ ਰਿਹਾ ਹੈ। ਅਗਰ ਅਸੀਂ ਇੱਦਾਂ ਦੀ ਚੀਜ਼ ਨਾ ਖਾਈਏ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਕੀੜੇ ਮਕੌੜੇ ਲੱਗਣ, ਮਾੜੇ ਖਾਣੇ ਨਾ ਖਾਈਏ, ਅਗਰ ਅਸੀਂ ਫਰੂਟ ਸਲਾਦ ਦੀ ਮਾਤਰਾ ਦਾ ਇਸਤੇਮਾਲ ਕਰੀਏ ਤਾਂ ਸਾਡਾ ਸਰੀਰ ਸਾਫ਼ ਹੁੰਦਾ ਹੈ। ਔਰ ਸਰੀਰ ਨੂੰ ਸਾਫ਼ ਕਰਨਾ ਪੇਟ ਦੇ ਥਰੂ, ਔਰ ਜੈਸਾ ਅੰਨ ਵੈਸਾ ਮਨ, ਜਿੱਦਾਂ ਦਾ ਅਸੀਂ ਬੀਜਾਂਗੇ ਉੱਦਾਂ ਦਾ ਅਸੀਂ ਪਾਵਾਂਗੇ। ਔਰ ਸਾਤਵਿਕ ਭੋਜਨ ਸਰੀਰ ਕੋ ਤੰਦਰੁਸਤੀ ਔਰ ਸਕੂਨ ਦੇਤਾ ਹੈ। ਸਾਡੇ EDMA, Electropathy Doctor Medical Association, Punjab ਦੀ ਗੱਲ ਕਰਾਂਗੇ, ਪੰਜਾਬ ਤੋਂ ਬਾਹਰ ਇੰਡੀਆ ਦੀ ਗੱਲ ਕਰਾਂਗੇ, ਸਾਡੀ ਡਿਮਾਂਡ ਇਹ ਹੈ ਕਿ ਇਲੈਕਟ੍ਰੋ ਹੋਮਿਓਪੈਥੀ ਨੂੰ ਰਿਕੋਗਨਾਈਜੇਸ਼ਨ ਕੀਤਾ ਜਾਵੇ ਤਾਂ ਕਿ ਅਸੀਂ ਇਸ ਦੇ ਵਿੱਚ ਹੋਰ ਵੱਧ ਤੋਂ ਵੱਧ ਜਿਹੜੇ ਬੇਰੁਜ਼ਗਾਰ ਡਾਕਟਰ ਹੈਗੇ ਆ, ਉਹਨਾਂ ਨੂੰ ਇਹਦੇ ਵਿੱਚ ਰੁਜ਼ਗਾਰ ਮਿਲੇ ਔਰ ਲੋਕਾਂ ਦਾ ਜਨਹਿੱਤ ਦੀ ਗੱਲ ਕਰਾਂਗੇ, ਲੋਕਾਂ ਦਾ ਭਲਾ ਹੋ ਸਕੇ ਤੇ ਲੋਕਾਂ ਨੂੰ ਜਿਹੜੀ ਹੈ ਸਹੀ ਸੇਧ ਇਲੈਕਟ੍ਰੋਪੈਥੀ ਰਾਹੀਂ ਜੋ ਬਹੁਤ ਸਾਰੇ ਡਾਕਟਰ ਦੇ ਰਹੇ ਆ, ਉਹ ਹੋਰ ਵੀ ਡਾਕਟਰ ਸਹੀ ਸੇਧ ਲੋਕਾਂ ਨੂੰ ਦੇ ਸਕਣ ਤੇ ਲਾ ਇਲਾਜ ਬਿਮਾਰੀਆਂ ਨੂੰ ਠੀਕ ਕਰ ਸਕਣ। ਬਿਲਕੁਲ ਜੀ, ਇਲੈਕਟ੍ਰੋਪੈਥੀ ਨੂੰ ਰਿਕੋਗਨਾਈਜੇਸ਼ਨ ਦੀ ਮੰਗ ਸਰਕਾਰ ਤੋਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਸੀਐਮ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਮੁੱਖ ਮੰਤਰੀ ਜੀ ਦੇ ਨਾਲ ਅਸੀਂ ਪ੍ਰਾਈਮ ਮਿਨਿਸਟਰ ਦੀ ਗੱਲ ਜੀ ਕਰਾਂਗੇ, ਅਸੀਂ ਪ੍ਰਧਾਨ ਮੰਤਰੀ ਦੀ ਗੱਲ ਕਰਾਂਗੇ, ਸ਼੍ਰੀ ਨਰਿੰਦਰ ਮੋਦੀ ਜੀ ਦੀ, ਕਿ ਇਲੈਕਟ੍ਰੋਪੈਥੀ ਨੂੰ ਰਿਕਗਨਾਈਜੇਸ਼ਨ ਦਿਓ ਤਾਂ ਕਿ ਲੋਕਾਂ ਦਾ ਭਲਾ ਕਰਨ ਦੇ ਵਿੱਚ ਅਸੀਂ ਕਾਮਯਾਬ ਹੋ ਸਕੀਏ।